ਅੱਜ ਦੀ kahani ਬੱਚਤ ਦਾ ਮਹੱਤਵ। ਪ੍ਰਸਿੱਧ ਲੇਖਕ ਜੌਨ ਮਰੇ ਇੱਕ ਵਾਰ ਲਿਖਣ ਦੇ ਕਾਰਜ ਵਿੱਚ ਰੁੱਝੇ ਹੋਏ ਸਨ। ਉਦੋਂ ਹੀ ਦੋ ਔਰਤਾਂ ਕਿਸੇ ਲੋਕ ਭਲਾਈ ਕੰਮ ਲਈ ਉਹਨਾਂ ਕੋਲੋਂ ਚੰਦਾ ਮੰਗਣ ਆਈਆਂ। ਆਪਣੇ ਲਿਖਾਈ ਕਾਰਜ ਨੂੰ ਵਿਚਾਲੇ ਛੱਡਣ ਤੋਂ ਬਾਅਦ ਜੌਨ ਮਰੇ ਨੇ ਉੱਥੇ ਬਲ ਰਹੀਆਂ ਦੋ ਮੋਮਬੱਤੀਆਂ ਵਿੱਚੋਂ ਇੱਕ ਨੂੰ ਬੁਝਾ ਦਿੱਤਾ। ਹੁਣ ਉਹ ਔਰਤਾਂ ਨਾਲ ਉਹਨਾਂ ਦੇ ਆਉਣ ਦੇ ਉਦੇਸ਼ ਅਤੇ ਸੇਵਾ ਕਾਰਜ ਬਾਰੇ ਬੜੇ ਧਿਆਨ ਨਾਲ ਗੱਲਬਾਤ ਕਰ ਰਹੇ ਸਨ। ਔਰਤਾਂ ਆਪਣੀ ਯੋਜਨਾ ਬਾਰੇ ਦੱਸ ਤਾਂ ਰਹੀਆਂ ਸਨ, ਪਰ ਜੌਨ ਮਰੇ ਵੱਲੋਂ ਇੱਕ ਮੋਮਬੱਤੀ ਬੁਝਾ ਦੇਣ ਤੇ ਉਹਨਾਂ ਨੂੰ ਲੱਗਾ ਕਿ ਇੱਥੋਂ ਕਿਸੇ ਵੀ ਤਰ੍ਹਾਂ ਦਾ ਚੰਦਾ ਮਿਲਣ ਦੀ ਉਮੀਦ ਨਹੀਂ ਹੈ। ਇੱਕ ਔਰਤ ਨੇ ਦੂਜੀ ਦੇ ਕੰਨ ਵਿੱਚ ਹੌਲੀ ਜਿਹੀ ਕਹਿ ਵੀ ਦਿੱਤਾ ਕਿ ਇੱਥੋਂ ਕੁਝ ਮਿਲਣ ਵਾਲਾ ਨਹੀਂ ਹੈ, ਪਰ ਜੌਨ ਮਰੇ ਨੂੰ ਉਹਨਾਂ ਔਰਤਾਂ ਦੇ ਸੇਵਾ ਅਤੇ ਪਰਉਪਕਾਰ ਦੇ ਕੰਮ ਉਦੇਸ਼ਪੂਰਨ ਲੱਗੇ। ਉਹਨਾਂ ਨੇ ਖੁਸ਼ੀ-ਖੁਸ਼ੀ ਔਰਤਾਂ ਨੂੰ ਸੌ ਡਾਲਰ ਦੇ ਦਿੱਤੇ। ਕਿੱਥੇ ਤਾਂ ਉਹਨਾਂ ਨੂੰ ਲੱਗ ਰਿਹਾ ਸੀ ਕਿ ਇੱਕ ਫੁੱਟੀ ਕੌੜੀ ਵੀ ਨਹੀਂ ਮਿਲੇਗੀ ਅਤੇ ਕਿੱਥੇ ਐਨੀ ਵੱਡੀ ਰਾਸ਼ੀ ਮਿਲ ਗਈ। ਦੋਵਾਂ ਔਰਤਾਂ ਦੀ ਹੈਰਾਨੀ ਦਾ ਟਿਕਾਣਾ ਨਾ ਰਿਹਾ। ਉਹਨਾਂ ਵਿੱਚੋਂ ਇੱਕ ਨੇ ਕਿਹਾ, ਸਾਨੂੰ ਤਾਂ ਤੁਹਾਡੇ ਕੋਲੋਂ ਇੱਕ ਸੈਂਟ ਦੀ ਵੀ ਉਮੀਦ ਨਹੀਂ ਸੀ, ਕਿਉਂਕਿ ਤੁਸੀਂ ਸਾਡੇ ਆਉਂਦੇ ਹੀ ਇੱਕ ਮੋਮਬੱਤੀ ਬੁਝਾ ਦਿੱਤੀ ਸੀ। ਤੁਹਾਡਾ ਇਹ ਵਤੀਰਾ ਸਾਨੂੰ ਅਜੀਬ ਲੱਗਾ। ਅਖੀਰ ਮੋਮਬੱਤੀ ਬੁਝਾਉਣ ਦਾ ਕੀ ਕਾਰਨ ਹੈ? ਜੌਨ ਮਰੇ ਨੇ ਜਵਾਬ ਦਿੱਤਾ, ਆਪਣੀ ਇਸ ਬੱਚਤ ਦੀ ਆਦਤ ਕਾਰਨ ਹੀ ਮੈਂ ਤੁਹਾਨੂੰ ਸੌ ਡਾਲਰ ਦੇਣ ਵਿੱਚ ਸਮਰੱਥ ਹੋਇਆ। ਮੇਰੇ ਵਿਚਾਰ 'ਚ ਤੁਹਾਡੇ ਨਾਲ ਗੱਲਬਾਤ ਕਰਨ ਲਈ ਇੱਕ ਮੋਮਬੱਤੀ ਦਾ ਪ੍ਰਕਾਸ਼ ਹੀ ਕਾਫੀ ਹੈ। ਅਸੀਂ ਆਪਣੀਆਂ ਇਹਨਾਂ ਛੋਟੀਆਂ-ਛੋਟੀਆਂ ਬੱਚਤਾਂ ਨਾਲ ਵੱਡੀ ਰਾਸ਼ੀ ਦਾ ਸੰਗ੍ਰਹਿ ਕਰ ਸਕਦੇ ਹਾਂ ਅਤੇ ਉਸ ਨੂੰ ਸੇਵਾ ਦੇ ਕਾਰਜ ਵਿੱਚ ਲਗਾ ਸਕਦੇ ਹਾਂ। ਸਮਾਜ ਸੇਵਾ ਵਿੱਚ ਲੱਗੀਆਂ ਉਹ ਔਰਤਾਂ ਬੱਚਤ ਦੇ ਮਹੱਤਵ ਨੂੰ ਸਮਝ ਚੁੱਕੀਆਂ ਸਨ।